वाहे गुरु जी का खालसा वाहेगुरु जी की फतेह संतन शिविर तेग बहादा महाराज सदै जयकार सदै जयकार करो बाबा जी मेहर करो कृपा करो बाबा कलेक्त करो कृपा संतान शिव तेग बहादुर महाराज सापा करो अपनी मेहर करो कृपा करो संतन बीप सिंह जीत संत बाबा जी सिंह ਗੁਰ ਕਾ ਦਰਸ਼ਨ ਪਾਈਓ اے ਤੁਰ ਕੀ ਬਾਣੀ ਆਈ ਦਿਨ ਸਗਲੀ ਚਿੰਦ ਮਿਟਾਈ ਦਿਆਲ ਗੁਰਖ ਮਿਹਰਵਾਨਾ ਪਰ ਨਾਨਕ ਸਤਿਵਖਾਨਾ ਆਵੋ ਸਿੱਖ ਸਤ ਗੁਰ ਕੇ ਪਿਆਰਿਓ ਗਾਓ ਸੱਚੀ ਬਾਣੀ ਬਾਣੀ ਤਾਂ ਗਾਓ ਗੁਰੂ ਕੇਰੀ ਕੋ ਨਦਰ ਕਰਮ ਹੋਵੇ ਹਿਰਦੇ ਤਨਾ ਸਮਾਣੀ ਵੀ ਉਹ ਅਮਰਤ ਸਦਾ ਰਉ ਹਰ ਰੰਗ ਜਿਵੇਂ ਉਹ ਸਾਰੰਗ ਪਾਣੀ ਕਹੇ ਨਾਨਕ ਸਦਾ ਗਾਉ ਸਤ ਗੁਰ ਮੁਖ ਭਣਿਆ ਲੋਹਾ ਹੋਇ ਉਹ ਲਾਲ ਨਦਰ ਸਤ ਗੁਰ ਜਦ ਧਾਰ ਪਾਹਣ ਮਾਨਕ ਕਰ ਗਿਆਨ ਗੁਰ ਕਹਿ ਵਿਚਾਰ ਕਾਠੋ ਸ੍ਰੀ ਖੰਡ ਸਤ ਗੁਰ ਕੀਓ ਦੁਖ ਦਰਿਦ੍ਰ ਤਿਨ ਕੇ ਗਏ ਸਤ ਗੁਰ ਚਰਨ ਜਿਨ ਪਰਸਿਆ ਸੇ ਪਸ ਪਰੇਤ ਸੁਰ ਨਰ ਭਾਏ ਸਤ ਗੁਰ ਚਰਨ ਜਿਨ ਪਰਸਿਆ ਸੇ ਪਸ ਪਰੇਤ ਸੁਰ ਨਰ ਭਾਏ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨੇ ਮੱਖ ਨ ਮਨ ਤੇ ਟਾਰੀ ਰੇ ਦਰਸਨ ਪਰ ਸੰ ਸਰ ਸੰ ਹਰ ਸੰ ਰੰਗ ਰੰਗੀ ਕਰਤਾਰੀ ਰੇ ਖਿਨ ਰੰ ਗੁਰੇ ਗਮ ਹਰਦਮ ਨਹਿ ਜਮ ਹਰ ਕੰਠ ਨਾਨਕ ਔਰ ਹਾਰੀ ਰੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹ ਸੇਵਕ ਜਨਮਾਨ ਪਰ ਤਖ ਗੁਰੂ ਸ਼ਿਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤ ਗੁਰ ਨਾਨਕ ਜਨ ਕਲ ਰਾਖੀ ਮੇਰੀ ਹਉ ਆਇਆ ਦੂਰ ਚਲ ਕੇ ਮੈਂ ਤਕੇ ਤੋ ਸਰਣਾਏ ਜਿਉ ਮੈਂ ਆਸ ਰੱਖੀ ਚਿਤ ਮੇਂ मेरा सब दुख गवाए जियो राम नाम मैं में हो जाके सम नहीं जे सिमरत संकट हरो होए तुहारो हो, हो टाल गुर सेविया अहनस सहज सुबह ਰਸਨ ਪਰਸ ਐ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਪਤ ਖਸਮ ਦੀ ਮੋਰ ਅਰਸੋ ਰਸੋ ਤਦ ਡਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸਚੇ ਪਾਤਸ਼ਾਹ ਸਿਰ ਸ਼ਾਹ ਦਾ

ਆਏ ਗੁਰ ਸਾਹਿਬ ਜੀ ਸਲੋਕ ਮਹਲਾ 3 ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨ ਲਗੈ ਆਏ ਜੰਮਣ ਮਰਣਾ ਮਿਟ ਗਇਆ ਕਾਲਿਕਾ ਕ੍ਰਿਸ਼ਨ ਵਸਾਏ ਗੁਰ ਸੇਵਾ ਤੇ ਸੁਖਿਉ ਪੁਜਾ ਫਿਰ ਦੁਖ ਨਾ ਲਗੈ ਆਏ ਜੰਮਣ ਮਰਣਾ ਮਿਟ ਗਇਆ ਕਾਲਿਕਾ ਕ੍ਰਿਸ਼ਨ ਵਸਾਏ ਹਰ ਸੇਤੀ ਮਨ ਰਵ ਰਹਿਆ ਸੱਚੇ ਰਹਿਆ ਸਮਾਏ ਨਾਨਕ ਹਾਂ ਗਲਹਾਰੀ ਤੈਨ ਕਾ ਜੋ ਚਲਨ ਸਤਗੁਰ ਪਹਾਏ ਮਹਿਲਾ ਤੀਜਾ ਬੇਨ ਸ਼ਬਦਾ ਸੋਧਨਾ ਹੋワイ ਜੇ ਅਨੇਕ ਕਰੇ ਸ਼ਿੰਗਾਰ ਫਿਰ ਕੀ ਸਾਰ ਨਾ ਜਾਣਾਈ ਦੂਜੈ ਭਾਏ ਪਿਆਰ ਸਾਕ ਸੁਧ ਸਾਕ ਲਖਣੀ ਨਾਨਕ ਨਾਰੀ ਵਿੱਚ ਕੋਨਾਰ ਪਾਉੜੀ ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬਣੀ ਹਰ ਨਾਮ ਟਹਿਾਈ ਹਰ ਉਚਰਾ ਹਰ ਲਾ ਲੈਣੀ ਜੋ ਜਪਦੇ ਹਰ ਹਰ ਦੇ ਨਸਰਾਤ ਤੈਨਹਾ ਕੁਰਬਣੀ ਜੇ ਨ ਸਤ ਗੁਰ ਮੇਰਾ ਪਿਆਰਾ ਯਰwidehat ਤਿੰਨ ਜਨ ਦੇਖਣ ਨੀ ਹਾਵਾਰੇ ਆਏ ਆਪਣੇ ਗੁਰ ਕਾ ਜੇ ਮੇਰਾ ਹਰ ਸਜਣ ਮੇਲਿਆ ਸੈਣੀ ਜਿਨਾਂ ਸਤ ਗੁਰ ਮੇਰਾ ਪਿਆਰਾ ਯਾ ਰੱਤੇ ਆ ਤਿੰਨ ਜਨ ਦੇਖਣਣੀ ਹਾ ਵਾਰਿਆ ਆਪਣੇ ਗੁਰੂ ਕਾ ਜੇ ਨਾ ਮੇਰਾ ਹਰ ਸੱਜਣ ਮਿਲਿਆ ਸਹਣੀ ਵਾਹੇ ਗੁਰਜੀਕਾ ਖਲਸਾ ਵਾਹੇ ਗੁਰਜੀਕੀ ਫਤਿਹ ਸਲੋਕ ਮਹਿਲਾ ਤੀਜਾ ਗੁਰ ਸੇਵਾ ਤੇ ਸੁਖ ਉਪਜੇ ਫਿਰ ਦੁੱਖ ਨਾ ਲਗੈ ਆਏ ਜੰਮਣ ਮਰਣਾ ਮਿਟ ਗਿਆ ਕਾਲ ਕਾ ਕ੍ਰਿਸ਼ਨ ਵਸਾਏ ਗੁਰੂ ਪਿਆਰ ਵਾਲਿਓ ਅਜਦਾ ਪਾਵਨ ਵਖਵਾਕ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਖਸ਼ੇ ਹਰਿ ਪਾਵਨ ਸੋਰਠੀਵਾਰ ਦੇ ਅੰਦਰ ਸਲੋਕ ਧੰਨ ਗੁਰੂ ਅਮਰਦਾਸ ਪਿਤਾ ਜੀ ਦੇ ਪਾਵਨ ਅੰਗ 651 ਤੇ 52 ਤੇ ਸੁਭਾਏ ਮਾਨ ਹੈ ਸਤਗੁਰੂ ਬਖਸ਼ਿਸ਼ ਕਰਦੇ ਨੇ ਭਾਈ ਗੁਰੂ ਦੀ ਸੇਵਾ ਦੇ ਵਿੱਚੋਂ ਸੁਖ ਪੈਦਾ ਹੁੰਦੇ ਤੇ ਜਦੋਂ ਸੁਖ ਪੈਦਾ ਹੋਣ ਫਿਰ ਦੁੱਖ ਨਹੀਂ ਲੱਗਦੇ ਆ ਕੇ ਉਹਨਾਂ ਦਾ ਜਨਮ ਤੇ ਮਰਨ ਵੀ ਮਿਟ ਜਾਂਦਾ ਏ ਤੇ ਜੰਮ ਰਾਜ ਦਾ ਮੌਤ ਦਾ ਕਾਲ ਦਾ ਵੀ ਕੋਈ ਵਾਸ ਨਹੀਂ ਚੱਲਦਾ ਤਿਨਾਂ ਦੇ ਉੱਤੇ ਜਿਹੜੇ ਗੁਰੂ ਦੀ ਸੇਵਾ ਵਿੱਚ ਲੱਗ ਜਾਂਦੇ ਨੇ ਪ੍ਰਤ ਅਵਸਥਾ ਬਣ ਜਾਂਦੀ ਏ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ ਵਾਲੇ ਸਤਿਗੁਰ ਕਿਰਪਾ ਕਰਨ ਅਸਾਂ ਵੀ ਗੁਰੂ ਦੀ ਸੇਵਾ ਤੇ ਗੁਰੂ ਦੇ ਸਿਮਰਨ ਵਿੱਚ ਲੱਗ ਕੇ ਆਪਣੇ ਜੀਵਨ ਨੂੰ ਸਵਾਰੀਏ ਸਤਿਗੁਰ ਸਭ ਨਾਨੋ ਨਾਮ ਸੇਵਾ ਸਿਮਰਨ ਬਖਸ਼ਣ ਸਭ ਨਾ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਜੀ ਆਪ ਸਭ ਨਾਨੋ ਬੇਨਤੀ ਅਕਾਲ ਨੋਂ ਧਨ ਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪਾਵਨ ਪ੍ਰਕਾਸ਼ ਪਰਵ ਜੋ ਕਿ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਵਿਸ਼ੇਸ਼ ਤੌਰ ਤੇ ਮਨਾਇਆ ਜਾ ਰਿਹਾ ਹੈ ਵਾ ਚੜ ਕੇ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਖੁਸ਼ੀਆਂ ਪ੍ਰਾਪਤ ਕਰਨੀਆਂ ਸਤਗੁਰੂ ਦੇ ਪ੍ਰਕਾਸ਼ ਪਰਉ ਤੇ ਸਤਗੁਰੂ ਦੇ ਚਰਣਾ ਵਿਛੜਨਾ ਗੁਰੂ ਦੀਆਂ ਸਿਸ਼ਾ ਪ੍ਰਾਪਤ ਕਰਨੀਆਂ ਜੀ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਦੇਖਿਮਾ ਵਾਹਿ ਹੈ ਗੁਰੂ ਜੀ ਕਾ ਖਾਲਸਾ ਵਾਹਿ ਹੈ ਗੁਰੂ ਜੀ ਕੀ ਫਤਿਹ